ਚੜ੍ਹਾਈਆਂ ਦੀ ਤਰਫ ਆਪਣੇ ਆਪ ਨਹੀਂ ਚੜ੍ਹੇਗੀ ਇਹ ਸ਼ਕਤੀ, ਜਿਹਨੂੰ ਕਹਿੰਦੇ ਨੇ ਸੁਰਤ ਉੱਚੀ ਚੜ੍ਹ ਗਈ। ਨਿਵਾਣ ਦੀ ਤਰਫ ਆਪਣੇ ਆਪ ਜਾਏਗੀ। ਔਰ ਕਦੀ ਸੁਰਤ ਚਾੜ੍ਹਨ ਬੈਠੋਗੇ, ਨਾਮ ਜਪਣ ਬੈਠੋਗੇ, ਤਾਂ ਮੈਂ ਇਹ ਵੀ ਅਰਜ਼ ਕਰਾਂ, ਬਹੁਤ ਲੰਬੇ ਚੌੜੇ ਸੰਗੀ ਸਾਥੀ ਵੀ ਨਹੀਂ ਲੱਭਣਗੇ। ਇਸ ਮਾਰਗ ਦੇ ਉੱਤੇ ਭੀੜ ਨਹੀਂ ਹੈ। ਭਗਤ ਕਬੀਰ ਕਹਿੰਦੇ ਨੇ, ਜਹ ਮਾਰਗ ਪੰਡਤ ਗਏ, ਪਾਛੇ ਪਰੀ ਬਹੀਰ, ਇੱਕ ਔਘਟ ਘਾਟੀ RAM ਕੀ, ਤੇ ਚੜ੍ਹ ਰਿਓ ਕਬੀਰ। ਇੱਕ ਵਿਖੜੀ ਘਾਟੀ ਤੇ ਕਬੀਰ ਕਹਿੰਦੇ ਨੇ, ਮੈਂ ਇਕੱਲਾ ਹੀ ਚੜ੍ਹ ਰਿਹਾ, ਨਾ ਮੇਰੇ ਪਿੱਛੇ ਕੋਈ, ਨਾ ਕੋਈ ਅੱਗੇ। ਅਭਿਆਸੀਆਂ ਨੂੰ ਸੰਗੀ ਸਾਥੀ ਨਹੀਂ ਮਿਲਦੇ ਹੁੰਦੇ, ਕਿਉਂਕਿ ਸਾਰੀ ਦੁਨੀਆ ਅਭਿਆਸੀ ਹੁੰਦੀ ਨਹੀਂ, ਨਾ ਕਰਦੀ ਹੈ। ਕੀ ਹੋਇਆ, ਹਜ਼ਾਰਾਂ 'ਚ ਕੋਈ ਇੱਕ ਦੋ ਬੰਦੇ ਚੱਲਦੇ ਹੋਏ, ਜ਼ਿਆਦਾ ਨਹੀਂ ਕਰਦੇ। ਬਥੇਰਿਆਂ ਦੇ ਤਿੰਨ ਹੈ, ਚਲੋ ਮੱਥਾ ਟੇਕ ਲਿਆ, ਆ ਗਏ ਗੁਰਦੁਆਰੇ, ਕਦੀ ਕਦਾਈ ਕਥਾ ਕੀਰਤਨ ਸੁਣ ਲਿਆ। ਕੋਈ ਅੰਮ੍ਰਿਤ ਵੇਲੇ ਨਾਮ ਅਭਿਆਸ ਥੋੜ੍ਹੀ ਕਰਦੇ ਨੇ, ਜਿਹੜੇ ਕਰਦੇ ਨੇ ਧੰਨਤਾ ਦੇ ਯੋਗ ਨੇ। ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਬੜੀ ਦਾਤ ਹੈ, ਬੜੀ ਬਖਸ਼ਿਸ਼ ਹੈ ਉਸ ਸਮੇਂ ਅਗਰ ਕੋਈ ਨਾਮ ਜਪੇ। ਵਾਹਿਗੁਰੂ ਵਾਹਿਗੁਰੂ ਦੀ ਧੁਨੀ ਅਲਾਪੇ ਤੇ ਇਸ ਨੂੰ ਸੁਣੇ, ਇਸ ਸ਼ਬਦ ਨੇ ਪ੍ਰਭੂ ਨਾਲ ਜੋੜ ਦੇਣਾ ਹੈ, ਪਰਮ ਆਨੰਦ ਦੀ ਪ੍ਰਾਪਤੀ ਕਰਾ ਦੇਣੀ। ਇਹ ਹੈ ਹੀ ਨਹੀਂ। ਇਹੀ ਕਾਰਨ ਹੈ ਕਿ ਆਤਮਿਕ ਬਲ ਸਿੱਖਾਂ ਕੋਲ ਦਿਖਾਈ ਨਹੀਂ ਦਿੰਦਾ, ਬਾਕੀਆਂ ਕੋਲ ਵੀ ਨਹੀਂ, ਪਰ ਸਿੱਖ ਤੇ ਹੈਗੇ ਇਸ ਬਲ ਦੇ ਮਾਲਕ ਸਨ, ਨਹੀਂ ਹੈ, ਇਹਨਾਂ ਕੋਲ ਵੀ ਨਹੀਂ। ਕ੍ਰੋਧ ਬੜਾ ਪ੍ਰਬਲ ਦਿਖਾਈ ਦਿੰਦਾ ਪਿਆ, ਘਰ ਘਰ ਦੇ ਵਿੱਚ ਕਲੇਸ਼, ਹੰਕਾਰ ਬੜਾ ਪ੍ਰਬਲ ਦਿਖਾਈ ਦਿੰਦਾ ਪਿਆ, ਬੜਾ ਸੰਘਰਸ਼, ਲੋਭ ਚਰਮ ਸੀਮਾ ਤੇ ਪਹੁੰਚਿਆ ਹੋਇਆ ਹੈ, ਮੋਹ ਬੜਾ ਪ੍ਰਬਲ, ਵਾਸ਼ਨਾ ਬੜੀ ਪ੍ਰਬਲ ਜੀਵਨ ਦੇ ਵਿੱਚ ਦਿਖਾਈ ਦਿੰਦੀ ਪਈ ਹੈ। ਜ਼ਿੰਦਗੀ ਜ਼ਹਿਰ ਦੇ ਵਿੱਚ ਬਤੀਤ ਹੋ ਰਹੀ ਹੈ, ਅੰਮ੍ਰਿਤ ਨਹੀਂ। ਭਗਤ ਨਾਮਦੇਵ ਜੀ ਦਾ ਇੱਕ ਕੀਮਤੀ ਵਾਕ ਮੈਨੂੰ ਚੇਤੇ ਆਇਆ। ਉਹ ਕਹਿੰਦੇ ਨੇ, 10 ਬੈਰਾਗਨ ਮੋਹਿ ਬਸ ਕੀਨੀ, ਪੰਚੋਂ ਕਾ ਮਿਟ ਨਾਉ, 70 ਦੋਏ ਭਰੇ ਅੰਮ੍ਰਿਤਸਰ ਬਿਖ ਕੋ ਮਾਰ ਕਢਾਉ, ਪਾਛੇ ਬੌਰ ਨਾ ਆਵਨ ਪਾਉ, ਅੰਮ੍ਰਿਤ ਬਾਣੀ ਘਟ ਤੇ ਉਚਰੋਂ ਆਤਮ ਕੋ ਸਮਝਾਉ। ਨਾਮਦੇਵ ਕਹਿੰਦੇ ਨੇ, 70 ਤੇ 2 72 ਜਿਹੜੀਆਂ ਮੋਟੀਆਂ ਨਾੜਾਂ ਨੇ ਸਰੀਰ ਦੇ ਵਿੱਚ, ਜਿਨ੍ਹਾਂ ਦਾ ਹਜ਼ਾਰਾਂ ਸੂਖਸ਼ਮ ਨਾੜਾਂ ਨਾਲ ਸੰਬੰਧ ਹੈ, ਪਰ 72 ਮੋਟੀਆਂ ਨੇ। ਨਾਮਦੇਵ ਕਹਿੰਦੇ ਨੇ, ਇਹਨਾਂ 'ਚ ਖੂਨ ਭਰਮਣ ਨਹੀਂ ਕਰ ਰਿਹਾ, ਮੇਰੀਆਂ ਨਸਾਂ ਦੇ ਵਿੱਚ ਅੰਮ੍ਰਿਤ ਚੱਲ ਰਿਹਾ ਹੈ। 70 ਦੋਏ ਭਰੇ ਅੰਮ੍ਰਿਤਸਰ, 70 ਤੇ 2 72, ਇਹਨਾਂ 72 ਨਾੜੀਆਂ ਦੇ ਵਿੱਚ ਅੰਮ੍ਰਿਤ ਚੱਲ ਰਿਹਾ ਹੈ, ਅੰਮ੍ਰਿਤ ਗਰਦਿਸ਼ ਕਰ ਰਿਹਾ ਹੈ। ਹੈਰਾਨਗੀ ਹੋਵੇਗੀ, ਵਿਗਿਆਨਕ ਤੇ ਨਹੀਂ ਮੰਨੇਗਾ, ਉਹਨੇ ਤੇ ਕਹਿਣਾ ਨਹੀਂ, ਖੂਨ ਪਿਆ ਚੱਲਦਾ ਹੈ। ਮੈਂ ਅਰਜ਼ ਕਰਾਂ, ਮਨੁੱਖ ਜਦ ਵੀ ਕੁਝ ਕਰ ਗੁਜ਼ਰਦਾ ਹੈ, ਉਹਦੇ ਖੂਨ ਦਾ ਉਛਾਲ ਹੀ ਹੁੰਦਾ ਹੈ।
ਉਮਰ ਦੇ ਤਕਾਜ਼ੇ ਨਾਲ ਖੂਨ ਦੇ ਚ ਉਛਾਲ ਆਉਂਦਾ ਹੈ। ਸੰਗਤ, ਪੜ੍ਹਾਈ, ਤਾਲੀਮ, ਉਸ ਤਰੀਕੇ ਨਾਲ ਖੂਨ ਦੀ ਆਪਣੀ ਹਰਕਤ ਹੁੰਦੀ ਹੈ। ਧਰਮ ਬੜੇ ਪੁਰਾਣੇ ਸਮੇਂ ਤੋਂ ਐਸਾ ਮੰਨਦਾ ਰਿਹਾ। ਜਦ ਮੈਨੂੰ ਕੋਈ ਨੌਜਵਾਨ ਕਹਿੰਦਾ ਨਾ, ਗਿਆਨੀ ਜੀ, ਵੀ ਸਾਡਾ ਤੇ ਖੂਨ ਖੌਲਦਾ ਹੈ, ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ, ਖੌਲਣਾ ਹੀ ਚਾਹੀਦਾ, ਉਮਰ ਹੈ। ਇਸ ਉਮਰ 'ਚ ਨਾ ਖੌਲੇ ਤੇ ਤੇਰੀ ਜਵਾਨੀ ਤੇ ਵੀ ਸ਼ੱਕ ਕੀਤਾ ਜਾ ਸਕਦਾ ਹੈ, ਤੂੰ ਜਵਾਨ ਵੀ ਹੈ ਕਿ ਨਹੀਂ। ਉਮਰ ਦਾ ਤਕਾਜ਼ਾ ਹੈ, ਉਮਰ ਦੀ ਖੇਡ ਹੈ। ਉਛਾਲ ਖੂਨ ਦੇ ਚ ਆਵੇ, ਮਨੁੱਖ ਅੰਮ੍ਰਿਤ ਵੇਲੇ ਉੱਠ ਸਕਦਾ ਹੈ। ਉਛਾਲ ਖੂਨ ਦੇ ਚ ਆਵੇ, ਮਨੁੱਖ ਦੁਰਾਚਾਰ ਕਰ ਸਕਦਾ ਹੈ। ਉਛਾਲ ਖੂਨ ਦੇ ਚ ਆਵੇ, ਮਨੁੱਖ ਸ਼ਹੀਦ ਹੋ ਸਕਦਾ ਹੈ। ਉਛਾਲ ਖੂਨ ਦੇ ਚ ਆਵੇ, ਬੰਦਾ ਕਾਤਲ ਬਣ ਸਕਦਾ ਹੈ, ਕਿਸੇ ਦੀ ਗਰਦਨ ਮਰੋੜ ਸਕਦਾ ਹੈ। ਉਛਾਲ ਖੂਨ ਦੇ ਚ ਆਵੇ, ਕੋਈ ਪਰਉਪਕਾਰ ਕਰ ਸਕਦਾ ਹੈ, ਔਰ ਉਛਾਲ ਖੂਨ ਦੇ ਚ ਆਇਆ ਤਾਂ ਦੁਰਾਚਾਰ ਵੀ ਕਰ ਸਕਦਾ ਹੈ। ਇਕਬਾਲ ਦਾ ਇੱਕ ਬੜਾ ਕੀਮਤੀ ਸ਼ੇਰ ਹੈ, ਉਹ ਕਹਿੰਦਾ ਹੈ, "एक फूल गर चाहे तो गुलिस्तां बन जाए, एक बूंद गर चाहे तो तूफान बन जाए, एक खून के कतरे में वो तासीर है, एक कौम की तवारीख का अनवान बन जाए।" ਇੱਕ ਬੂੰਦ ਖੂਨ ਜੇ ਕਿਧਰੇ ਉਸ ਦੇ ਅੰਦਰ ਉਛਾਲ ਪੈਦਾ ਹੋ ਜਾਏ ਤੇ ਕੌਮ ਦੇ ਸਾਰੇ ਇਤਿਹਾਸ ਦਾ ਅਨਵਾਨ ਹੋ ਜਾਏਗਾ, ਸਿਰਲੇਖ ਹੋ ਜਾਏਗਾ। ਇਹ ਹੁੰਦਾ ਖੂਨ ਦਾ ਹੀ ਉਛਾਲ ਹੈ। ਕੋਈ ਭਗਤ ਬਣ ਗਿਆ, ਰੱਬ ਦੀ ਤਲਾਸ਼ ਤੇ ਚੱਲ ਪਿਆ, ਐਸਾ ਉਛਾਲ ਆਇਆ। ਔਰ ਕਿਸੇ ਦੇ ਅੰਦਰ ਐਸਾ ਉਛਾਲ ਆਂਦਾ ਹੈ, ਕਿਸੇ ਗਲਤ ਪਾਸੇ ਚੱਲ ਪੈਂਦਾ ਹੈ। ਹੈ ਉਛਾਲ, ਉਹ ਉਛਾਲ ਲੋਭ ਵੀ ਬਣੇਗਾ, ਉਹ ਉਛਾਲ ਸੰਤੋਖ ਵੀ ਬਣੇਗਾ। ਨਾਮਦੇਵ ਕਹਿੰਦੇ ਨੇ, ਮੇਰੇ ਖੂਨ ਦਾ ਪ੍ਰਵਾਹ ਖੂਨ ਦਾ ਪ੍ਰਵਾਹ ਨਹੀਂ ਹੈ, ਅੰਮ੍ਰਿਤ ਚੱਲ ਰਿਹਾ ਹੈ। 70 ਦੋਏ ਭਰੇ ਅੰਮ੍ਰਿਤਸਰ, ਬਿਖ ਕੋ ਮਾਰ ਕਢਾਉ। ਬੜੇ ਪ੍ਰਾਚੀਨ ਜ਼ਮਾਨੇ ਤੋਂ ਕਹਿੰਦੇ ਆਏ ਨੇ ਮਹਾਂਪੁਰਸ਼ ਕਿ ਜਿਹਦਾ ਖੂਨ ਅੰਮ੍ਰਿਤਮਈ ਹੋਵੇ, ਜਿਹਦੇ ਜੀਵਨ ਦੇ ਵਿੱਚ ਅੰਮ੍ਰਿਤ ਹੈ, ਉਹਦੇ ਉੱਤੇ ਬਾਹਰ ਦੀ ਜ਼ਹਿਰ ਦਾ ਅਸਰ ਵੀ ਨਹੀਂ ਆਉਂਦਾ। ਇੰਜ ਵੀ ਕਹਿੰਦੇ ਨੇ। ਇਤਿਹਾਸ ਦੇ ਦੋ ਉਦਾਹਰਣ ਮੇਰੇ ਕੋਲ ਹਨ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਬਾਬਾ ਪ੍ਰਿਥੀ ਚੰਦ ਦੀ ਪ੍ਰੇਰਣਾ ਨਾਲ ਦਾਈ ਨੇ ਦਹੀਂ ਦੇ ਜ਼ਹਿਰ ਮਿਲਾ ਕੇ ਖਿਲਾ ਦਿੱਤਾ। ਅੱਧਾ ਦਹੀਂ ਖਿਲਾ ਚੁੱਕੀ ਸੀ ਜ਼ਹਿਰ ਵਾਲਾ। ਗੁਰੂ ਅਰਜਨ ਦੇਵ ਜੀ ਆ ਗਏ।
ਇਹ ਕੀ ਕਰ ਰਹੀ ਹੈਂ? ਮਹਾਰਾਜ, ਦਹੀਂ ਖਿਲਾ ਰਹੀ ਹਾਂ। ਸਤਿਗੁਰੂ ਕਹਿਣ ਲੱਗੇ, ਦਹੀਂ ਤੇ ਨਹੀਂ ਹੈ, ਤੂੰ ਦਹੀਂ ਨਹੀਂ ਖਿਲਾ ਰਹੀ। ਨਹੀਂ ਮਹਾਰਾਜ, ਦਹੀਂ ਹੈ, ਆਪ ਸ਼ੱਕ ਕਿਉਂ ਕਰਦੇ ਹੋ? ਤੇ ਦਹੀਂ ਹੈ। ਸਤਿਗੁਰੂ ਨੇ ਕਟੋਰਾ ਇੰਜ ਸੁੱਟਿਆ, ਇੱਕ ਬਿੱਲੀ ਨੇ ਚਟਿਆ, ਉਹ ਤੜਪਣ ਲੱਗ ਪਈ, ਇਹ ਦਹੀਂ ਹੈ, ਤੂੰ ਦਹੀਂ ਖਿਲਾ ਰਹੀ ਹੈ। ਪਰ ਇਤਿਹਾਸ ਕਹਿੰਦਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕੁਝ ਨਹੀਂ ਹੋਇਆ, ਉਸ ਦਹੀਂ ਦਾ ਕੋਈ ਅਸਰ ਨਹੀਂ ਹੋਇਆ। ਇੱਕ ਹੋਰ ਉਦਾਹਰਣ, ਚਿਤੌੜਗੜ੍ਹ ਦੇ ਰਾਣੇ ਦੀ ਪਤਨੀ ਮੀਰਾਂ ਬਾਈ, ਇਹ ਚਿਤੌੜ ਦੇ ਰਾਜੇ ਦੀ ਪਤਨੀ ਸੀ। ਇਹਦਾ ਬਹੁਤਾ ਭਗਤੀ ਭਾਵ ਵਾਲਾ ਸੁਭਾਅ ਦੇਖ ਕੇ ਰਾਜੇ ਨਾਲ ਤਾਲਮੇਲ ਨਹੀਂ ਬੈਠਿਆ ਔਰ ਉਹਨੇ ਸਾਫ਼ ਕਹਿ ਦਿੱਤਾ, ਇਹ ਤੇ ਸੰਤਣੀ ਹੈ, ਮੈਨੂੰ ਪਤਨੀ ਚਾਹੀਦੀ ਹੈ, ਸੰਤਣੀ ਨਹੀਂ। ਉਹਨੇ ਘਰੋਂ ਕੱਢ ਦਿੱਤਾ ਸੀ। ਠਾਕੁਰ ਸੀ, ਰਾਜਪੂਤ ਸੀ, ਘਰੋਂ ਕੱਢਣਾ ਬਦਨਾਮੀ ਵੀ ਸੀ। ਇਸ ਤੋਂ ਪਹਿਲੇ ਉਸਨੇ ਮਾਰਨ ਦੀ ਕੋਸ਼ਿਸ਼ ਕੀਤੀ ਵੀ ਖਤਮ ਕਰ ਦਈਏ। ਇੱਕ ਕਟੋਰੇ ਵਿੱਚ ਪਾਣੀ ਦੇ ਜ਼ਹਿਰ ਮਿਲਾਇਆ ਤੇ ਗੋਲੀ ਦੇ ਹੱਥ 'ਚ ਭੇਜੇ, ਆਖਿਆ, ਕਹਿ ਦੇ ਇਹ ਬਿੰਦਰਾਬਨ ਤੋਂ ਚਰਨਾਮ੍ਰਿਤ ਆਇਆ ਹੈ ਕ੍ਰਿਸ਼ਨ ਜੀ ਦੇ ਮੰਦਰ ਦਾ। ਤੇ ਕ੍ਰਿਸ਼ਨ ਭਗਤਣ ਸੀ ਉਹ, ਇਸ਼ਟ ਕ੍ਰਿਸ਼ਨ ਨੂੰ ਉਸਨੇ ਮੰਨਿਆ ਹੋਇਆ ਸੀ। ਪ੍ਰਭੂ ਦੀ ਬੰਦਗੀ ਕਰਦਿਆਂ ਕਰਦਿਆਂ ਬ੍ਰਹਮ ਗਿਆਨ ਤੱਕ ਅਪੜ ਗਈ ਸੀ। ਜੈਸੇ ਆਖਿਆ ਨਾ ਚਰਨਾਮ੍ਰਿਤ ਹੈ, ਪੀ ਗਈ। ਇਤਿਹਾਸ ਕਹਿੰਦਾ ਕੁਝ ਵੀ ਨਹੀਂ ਹੋਇਆ ਉਸ ਨੂੰ। ਰਾਣਾ ਹੈਰਾਨ, ਇਹ ਜ਼ਹਿਰ ਇੱਕ ਬੂੰਦ ਵੀ ਅੰਦਰ ਚਲੀ ਜਾਏ ਤੇ ਬੰਦਾ ਗਿਆ, ਇਹ ਮਰੀ ਨਹੀਂ, ਇਹ ਖਤਮ ਨਹੀਂ ਹੋਈ। ਤੋ 5-7 ਦਿਨਾਂ ਬਾਅਦ ਇੱਕ ਹੋਰ ਤਰੀਕਾ ਅਪਣਾਇਆ। ਇੱਕ ਫਨੀਅਰ ਨਾਗ ਸੱਪ ਪਿਟੋਰੀ ਦੇ ਚ ਬੰਦ ਤੇ ਗੋਲੀ ਦੇ ਹੱਥੇ ਭਿਜਵਾਇਆ, ਬਈ ਕਹਿ ਦੇ ਮੀਰਾਂ ਨੂੰ ਇਹ ਫੁੱਲਾਂ ਦੀ ਮਾਲਾ ਹੈ ਪੂਜਾ ਲਈ, ਰਾਣੇ ਨੇ ਭੇਜੀ ਹੈ, ਮਾਲਾ ਹੈ ਫੁੱਲਾਂ ਦੀ। ਤੋ ਸਵੇਰੇ ਵਿਚਾਰੀ ਪੂਜਨ ਲਈ ਬੈਠੀ ਹੈ, ਪਿਟੋਰੀ ਅੱਗੋਂ ਰੱਖ ਦਿੱਤੀ, ਗੋਲੀ ਚਲੀ ਗਈ। ਉਹ ਖੋਲਦੀ ਇਤਨੀ ਭਗਤੀ ਭਾਵ ਦੇ ਵਿੱਚ ਭਿੱਜੀ ਹੋਈ ਸੀ, ਨਹੀਂ ਦੇਖਿਆ ਸੱਪ ਹੈ ਕਿ ਮਾਲਾ ਹੈ, ਚੁੱਕ ਲਿਆ ਸੱਪ ਔਰ ਇੰਜ ਗਲੇ ਦੇ ਵਿੱਚ ਪਹਿਨਾ ਦਿੱਤਾ ਔਰ ਉਹਦੀ ਨੇਤਰ ਬੰਦ ਇਸ ਤਰ੍ਹਾਂ ਗੀਤ ਗਾਉਂਦੀ ਰਹੀ, ਭਜਨ ਕਰਦੀ ਰਹੀ। ਫਨੀਅਰ ਨਾਗ ਜਿਹਨੂੰ ਹੱਥ ਲਾਉਂਦਿਆਂ ਡੰਗ ਮਾਰਦਾ, ਨਹੀਂ ਮਾਰਿਆ। ਕਹਿੰਦੇ ਨੇ ਇਸ ਤੋਂ ਬਾਅਦ ਉਸਨੇ ਕੱਢ ਦਿੱਤਾ, ਇਹ ਤਾਂ ਮਰਦੀ ਨਹੀਂ, ਘਰੋਂ ਕੱਢ ਦਿੱਤਾ ਸੀ। ਇਹ ਰਾਜਸਥਾਨ ਦੇ ਜੰਗਲਾਂ 'ਚ ਭਟਕਦੀ ਰਹੀ, ਗੀਤ ਗਾਉਂਦੀ ਰਹੀ ਉਸ ਜ਼ਮਾਨੇ 'ਚ।
ਜੀਵਨ ਅੰਮ੍ਰਿਤਮਈ ਹੋ ਜਾਏ, ਖੂਨ ਅੰਮ੍ਰਿਤਮਈ ਹੋ ਜਾਏ ਤਾਂ ਦ੍ਰਿਸ਼ਟੀ ਅੰਮ੍ਰਿਤਮਈ ਹੋ ਜਾਂਦੀ, ਤੱਕਣੀ। ਬੋਲ ਅੰਮ੍ਰਿਤਮਈ ਹੋ ਜਾਂਦੇ ਨੇ, ਕਰਮ ਅੰਮ੍ਰਿਤਮਈ ਹੋ ਜਾਂਦੇ ਨੇ। ਬਾਹਰ ਦੀ ਵਾਸ਼ਨਾ ਦਾ ਜ਼ਹਿਰ ਤੇ ਦੂਜੀ ਜ਼ਹਿਰ ਦਾ ਕੋਈ ਅਸਰ ਨਹੀਂ ਰਹਿ ਜਾਂਦਾ। ਇਹ ਮੈਂ ਅਰਜ਼ ਕਰਦੇ ਹਾਂ, ਜੀਵਨ ਅੰਮ੍ਰਿਤਮਈ ਹੋ ਜਾਂਦਾ ਹੈ। ਨਾਮਦੇਵ ਕਹਿੰਦੇ ਪਏ ਨੇ, 10 ਬੈਰਾਗਨ ਮੋਹਿ ਬਸ ਕੀਨੀ, ਪੰਚੋਂ ਕਾ ਮਿਟ ਨਾਉ। 70 ਦੋਏ ਭਰੇ ਅੰਮ੍ਰਿਤਸਰ, ਬਿਖ ਕੋ ਮਾਰ ਕਢਾਉ, ਪਾਛੇ ਬਹੁਰ ਨ ਆਵਨ ਪਾਉ। ਅੰਮ੍ਰਿਤ ਬਾਣੀ ਘਟ ਤੇ ਉਚਰੋਂ, ਆਤਮ ਕੋ ਸਮਝਾਉ। ਹੁਣ ਬੋਲ ਅੰਮ੍ਰਿਤਮਈ ਹੋ ਗਏ, ਨਾਮਦੇਵ ਕਹਿੰਦੇ ਨੇ ਅੰਮ੍ਰਿਤਮਈ ਬਾਣੀ ਹੋ ਗਈ ਹੈ, ਅੰਮ੍ਰਿਤਮਈ ਦ੍ਰਿਸ਼ਟੀ ਹੋ ਗਈ ਹੈ। ਐਸਾ ਹੋ ਜਾਂਦਾ ਹੈ ਜਦ ਜੀਵਨ ਅੰਮ੍ਰਿਤਮਈ ਹੋਵੇ। ਜਿਹੜੀ ਸ਼ਕਤੀ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ, ਇਹ ਆਪਣੇ ਆਪ ਦੇ ਵਿੱਚ ਨਿਰਪੱਖ ਹੈ। ਇਹਨੂੰ ਜ਼ਹਿਰ ਬਣਾਉਣਾ ਹੈ ਕਿ ਅੰਮ੍ਰਿਤ ਬਣਾਉਣਾ ਹੈ, ਸਾਡੀ ਮਰਜ਼ੀ ਹੈ। ਦੇਖੋ, ਗੰਨਾ ਹੈ, ਉਹਦੇ 'ਚ ਮਿਠਾਸ ਹੈ, ਉਹਦੇ ਰਸ ਦੇ 'ਚ। ਹੁਣ ਉਸ ਦੇ ਰਸ ਦੀ ਸ਼ੱਕਰ ਬਣਾਈ ਜਾ ਸਕਦੀ ਹੈ, ਗੁੜ ਬਣਾਇਆ ਜਾ ਸਕਦਾ ਹੈ, ਪਰ ਉਸੇ ਰਸ ਦੀ ਸ਼ਰਾਬ ਵੀ ਬਣਾਈ ਜਾ ਸਕਦੀ ਹੈ। ਸ਼ਰਾਬ, ਹੱਦ ਹੋ ਗਈ, ਉਸ ਚੋਂ ਹੀ ਗੁੜ ਬਣਦਾ ਹੈ, ਉਸ ਚੋਂ ਹੀ ਸ਼ਰਾਬ। ਅੰਗੂਰਾਂ ਦਾ ਰਸ, ਸੰਤਰੇ ਦਾ ਰਸ ਅੰਮ੍ਰਿਤ, ਪਰ ਇਸ ਚੋਂ ਸ਼ਰਾਬ ਵੀ ਬਣਦੀ ਹੈ। ਸ਼ਰਾਬ ਕੌੜੀ, ਮਿੱਠਾ ਕੌੜਾ ਹੋ ਜਾਂਦਾ ਹੈ, ਮਿੱਠੇ ਨੂੰ ਕੌੜਾ ਕੀਤਾ ਜਾ ਸਕਦਾ ਹੈ। ਮਿੱਠੇ ਨੂੰ ਕੌੜਾ ਕੀਤਾ ਜਾ ਸਕਦਾ ਹੈ, ਕੌੜੇ ਨੂੰ ਮਿੱਠਾ ਵੀ ਕੀਤਾ ਜਾ ਸਕਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਸੰਖੀਆ ਕੌੜਾ ਹੁੰਦਾ ਹੈ, ਜ਼ਹਿਰੀ ਹੁੰਦਾ ਹੈ। ਵੈਦ ਲੋਕ, ਹਕੀਮ ਲੋਕ ਉਸ ਨੂੰ ਮਾਰ ਕੇ ਕੁਸ਼ਤਾ ਬਣਾ ਲੈਂਦੇ ਨੇ, ਅੰਮ੍ਰਿਤ ਹੋ ਜਾਂਦਾ ਹੈ। ਹਜ਼ਾਰਾਂ ਤਰ੍ਹਾਂ ਦੇ ਰੋਗਾਂ ਤੇ ਕੰਮ ਆਉਂਦਾ ਹੈ। ਤੇ ਮੈਂ ਇਸ ਦਾ ਇੱਕ ਪ੍ਰਤੱਖ ਕਰਾਮਾਤ ਦੇਖੀ ਸੀ। ਜਦ ਕਦੀ ਇਹ ਕਥਾ ਚੱਲੇ ਤੇ ਮੈਨੂੰ ਗਿਆਨੀ ਹਰਨਾਮ ਸਿੰਘ ਚਾਕਰ ਚੇਤੇ ਆ ਜਾਂਦਾ ਹੈ। ਇਹ ਉਦੋਂ ਜੈਪੁਰ ਦੇ ਵਿੱਚ ਗ੍ਰੰਥੀ ਸਿੰਘ ਸਨ ਤੇ ਹਿਕਮਤ ਦਾ ਕੰਮ ਵੀ ਜਾਣਦੇ ਨੇ ਥੋੜਾ ਬਹੁਤ। ਰੱਬ ਦੀ ਨੇਤ, ਗੁਰਪੁਰਬ ਦਾ ਦਿਹਾੜਾ ਸੀ, ਤਿੰਨ ਚਾਰ ਗੁਰਦੁਆਰਿਆਂ 'ਚ ਹਾਜ਼ਰੀ ਭਰ ਕੇ ਸ਼ਾਮ ਨੂੰ ਮੈਂ ਆਇਆ ਤੇ ਗਲਾ ਬਿਲਕੁਲ ਬੈਠ ਚੁੱਕਿਆ ਤੇ ਅਜੇ ਰਾਤ ਦੀ ਹਾਜ਼ਰੀ ਮੈਂ ਭਰਨੀ ਸੀ। ਤੇ ਮੈਂ ਚਾਕਰ ਸਾਹਿਬ ਉਹਨਾਂ ਨੂੰ ਕਿਹਾ, ਮੈਂ ਕਿਧਰੇ ਸ਼ਾਮ ਦੀ ਹਾਜ਼ਰੀ ਤੁਸੀਂ ਭਰ ਲਓ ਤੇ ਠੀਕ, ਆਪਣਾ ਤੇ ਗਲਾ ਦੁਖੀ ਜਾ ਰਿਹਾ ਹੈ ਤੇ ਰਹਿ ਗਏ, ਮੁਸ਼ਕਿਲ ਹੈ ਸੰਗਤਾਂ ਦੀ ਖੁਸ਼ੀ ਲੈ ਸਕੀਏ। ਉਹ ਹੱਸ ਕੇ ਕਹਿਣ ਲੱਗੇ, ਜੇ ਰਾਤ ਦੇ 'ਚ ਬੜਾ ਟਾਈਮ ਪਿਆ, ਮੈਂ ਤੁਹਾਨੂੰ ਦਵਾਈ ਦੇਣਾ, 2-4 ਘੰਟੇ ਠੀਕ ਹੋ ਜਾਓਗੇ, ਆਰਾਮ ਕਰੋ ਤੁਸੀਂ। ਮੈਂ ਕਿਹੜੀ ਦਵਾਈ? ਕਹਿੰਦੇ ਲਿਆ ਕੇ ਦੇਣਾ। ਮੈਂ ਅੰਦਰੋਂ ਲਿਆਂਦੀ ਚਾਵਲ ਦੇ ਦਾਣੇ ਜਿਤਨੇ।
ਤੇ ਅੱਗੋਂ ਚਾਹ ਦਾ ਪਿਆਲਾ ਰੱਖਿਆ, ਕਹਿਣ ਲੱਗਾ, "ਖਾ ਜਾਓ, ਉੱਪਰੋਂ ਇਹ ਚਾਹ ਪੀ ਲਓ।" ਮੈਂ ਕਿਹਾ, "ਮਿੱਤਰਾ, ਖਾ ਤੇ ਮੈਂ ਲਵਾਂਗਾ, ਪਰ ਪਹਿਲੇ ਮੈਨੂੰ ਦੱਸ ਇਹ ਕੀ ਹੈ?" ਆਖਣ ਲੱਗਾ, "ਜੇ ਹੁਣ ਤੁਸੀਂ ਪੁੱਛ ਹੀ ਲਿਆ ਤੇ ਮੈਂ ਦੱਸ ਦਿਆਂ, ਸੰਖੀਆ ਹੈ।" ਮੈਂ ਕਿਹਾ, "ਹੱਦ ਹੋ ਗਈ, ਚੰਗੇ ਤੇਰੇ ਮਹਿਮਾਨ ਬਣਿਆ, ਸਾਨੂੰ ਜ਼ਹਿਰ ਖਿਲਾਣ ਲੱਗਾ ਹੈ, ਸੰਖੀਆ ਖਿਲਾਣ ਲੱਗਾ ਹੈ।" ਕਹਿੰਦਾ, "ਮਸਕੀਨ ਜੀ, ਮੈਂ ਸੰਖੀਆ ਮਾਰ ਦਿੱਤਾ ਹੈ, ਕੁਸ਼ਤਾ ਬਣਾ ਦਿੱਤਾ ਹੈ, ਬਿਲਕੁਲ ਕੁਸ਼ਤਾ ਹੈ, ਤੁਹਾਨੂੰ ਕੋਈ ਨੁਕਸਾਨ ਨਹੀਂ ਹੋਵੇਗਾ, ਤੁਸੀਂ ਖਾ ਜਾਓ, ਮੇਰੀ ਗੱਲ ਮੰਨੋ।" ਮੈਂ ਲੈ ਲਿਆ, ਚਾਹ ਪੀ ਲਈ, ਕੁਝ ਗਰਮਾਸ਼ ਜਿਹਾ ਸਰੀਰ ਦੇ ਚ ਆ ਗਈ, ਥੋੜਾ ਮੈਂ ਆਰਾਮ ਕੀਤਾ। ਸ਼ਾਮ ਨੂੰ ਇਤਨਾ ਹੋ ਗਿਆ ਕਿ ਹਾਜ਼ਰੀ ਭਰ ਲਈ। ਉਹਨੇ ਹੋਰ ਬੜੇ ਗੁਣ ਦੱਸੇ ਉਸ ਸੰਖੀਏ ਦੇ। ਮੈਂ ਕਿਹਾ, ਸੰਖੀਆ ਹੈ, ਕੌੜਾ ਹੁੰਦਾ ਹੈ, ਕੁੜੱਤਣ ਵੀ ਜਾਂਦੀ ਰਹੀ ਤੇ ਕੰਮ ਵੀ ਬੜਾ ਗਜ਼ਬ ਦਾ ਕਰਦਾ ਹੈ। ਹਿੰਦੁਸਤਾਨ ਦੇ ਵਿੱਚ ਆਯੁਰਵੇਦ ਆਚਾਰੀਆ, ਵੈਦ, ਹਕੀਮ ਬਹੁਤ ਸਾਰੀਆਂ ਦਵਾਈਆਂ 'ਚ ਸੰਖੀਆ ਪਾਉਂਦੇ ਨੇ। ਸੰਖੀਆ ਜ਼ਹਿਰ ਹੈ, ਪਰ ਉਹਨੂੰ ਮਾਰ ਕੇ ਕੁਸ਼ਤਾ ਬਣਾ ਲੈਂਦੇ ਨੇ, ਅੰਮ੍ਰਿਤ ਬਣ ਜਾਂਦਾ ਹੈ। ਜ਼ਹਿਰ ਅੰਮ੍ਰਿਤ ਬਣ ਸਕਦੀ ਹੈ। ਸੰਤਰੇ ਦਾ ਰਸ ਅੰਮ੍ਰਿਤ ਹੈ, ਅੰਗੂਰਾਂ ਦਾ ਰਸ ਅੰਮ੍ਰਿਤ ਹੈ। ਤਰਕਾ ਲਓ, ਭੱਠੀ ਤੇ ਚਾੜ੍ਹ ਦੋ, ਸ਼ਰਾਬ ਬਣ ਗਈ ਕੌੜੀ। ਅੰਗੂਰ ਕੌੜੇ ਹੋ ਗਏ, ਸੰਤਰਾ ਕੌੜਾ ਹੋ ਗਿਆ, ਸੰਖੀਆ ਮਿੱਠਾ ਹੋ ਗਿਆ। ਇਹ ਤੇ ਮਨੁੱਖ ਦੀ ਵਰਤਣ ਦੇ ਉੱਤੇ ਹੈ। ਜਿਹੜੀ ਸ਼ਕਤੀ ਸਾਡੇ ਕੋਲ ਹੈ, ਇਹ ਕੌੜੀ ਜ਼ਹਿਰ ਨਾਲ ਵੀ ਭਰ ਸਕਦੇ ਹਾਂ, ਅੰਮ੍ਰਿਤ ਨਾਲ ਵੀ ਭਰ ਸਕਦੇ ਹਾਂ। ਇਕਬਾਲ ਨੇ ਬੜਾ ਸੁੰਦਰ ਕਹਿ ਦਿੱਤਾ ਹੈ, "जो ज़हर हलाहल है, वही अमृत है नादां, मालूम नहीं तुझको अंदाज़ हैं पीने के।" ਬਾਂਗੇ ਦਰਾ ਦੀ ਬੜੀ ਕੀਮਤੀ ਪੰਕਤੀ ਇਸ ਜੋ ਹੈ ਮਹਾਨ ਸ਼ਾਇਰ ਦੀ। ਕਹਿੰਦਾ, "जो ज़हर हलाहल है, वही अमृत है नादां, मालूम नहीं तुझको अंदाज़ हैं पीने के।" ਇਹ ਤੇ ਪੀਣ ਦਾ ਢੰਗ ਹੈ, ਜੇ ਕਿਧਰੇ ਤੈਨੂੰ ਆ ਜਾਏ ਤੇ ਅੰਮ੍ਰਿਤ ਹੈ, ਤੇ ਜੇ ਨਹੀਂ ਆਇਆ ਤੇ ਜ਼ਹਿਰ ਹੈ। ਜੀਵਨ ਅੰਮ੍ਰਿਤ ਹੈ, ਜੇ ਜੀਵਨ ਦਾ ਢੰਗ ਆ ਜਾਏ, ਜੇ ਢੰਗ ਨਹੀਂ ਆਇਆ ਤੇ ਜ਼ਹਿਰ ਹੈ। ਪਰਿਵਾਰ ਅੰਮ੍ਰਿਤ ਹੈ, ਅਗਰ ਪਰਿਵਾਰ ਦੇ ਚ ਰਹਿਣ ਦਾ ਢੰਗ ਆ ਗਿਆ, ਢੰਗ ਨਹੀਂ ਆਇਆ ਤਾਂ ਜ਼ਹਿਰ ਹੈ। ਪਦਾਰਥ ਅੰਮ੍ਰਿਤ ਨੇ, ਅਗਰ ਉਹਨਾਂ ਨੂੰ ਵਰਤਣ ਦਾ ਢੰਗ ਆ ਗਿਆ ਹੈ, ਢੰਗ ਨਹੀਂ ਆਇਆ ਤਾਂ ਪਦਾਰਥ ਵੀ ਜ਼ਹਿਰ ਨੇ। ਸੰਸਾਰ ਅੰਮ੍ਰਿਤਮਈ ਹੈ, ਅਗਰ ਇਹਦੇ ਚ ਰਹਿਣ ਦਾ ਢੰਗ ਆ ਗਿਆ ਹੈ, ਢੰਗ ਨਹੀਂ ਆਇਆ ਤਾਂ ਸੰਸਾਰ ਵੀ ਜ਼ਹਿਰ ਹੈ। ਹਰ ਉਹ ਚੀਜ਼ ਜ਼ਹਿਰ ਹੈ ਜਿਹਦੀ ਵਰਤੋਂ ਗਲਤ ਹੋ ਜਾਏ, ਹਰ ਉਹ ਵਸਤੂ ਅੰਮ੍ਰਿਤ ਹੈ ਜਿਹਦੀ ਵਰਤੋਂ ਸਹੀ ਹੋ ਜਾਏ। जो ज़हर हलाहल है, वही अमृत है नादां, मालूम नहीं तुझको अंदाज़ हैं पीने के। ਜੀਵਨ ਦੇ ਚ ਜਿਹੜੀ ਸ਼ਕਤੀ ਹੈ, ਇਹ ਸੰਤੋਖ ਬਣ ਸਕਦੀ ਹੈ।
ਨਾ ਬਣਾਈ ਸੰਤੋਖ ਤਾਂ ਇਹ ਆਪਣੇ ਆਪ ਲੋਭ ਬਣ ਜਾਏਗੀ। ਦੁੱਧ ਹੈ, ਅਗਰ ਮੱਖਣ ਨਾ ਕੱਢਿਆ ਤਾਂ ਪਿਆ ਪਿਆ ਫਟ ਜਾਏਗਾ, ਖਰਾਬ ਹੋ ਜਾਏਗਾ। ਅੰਦਰ ਜਿਹੜੀ ਸ਼ਕਤੀ ਹੈ, ਅਗਰ ਇਹ ਤੂੰ ਪ੍ਰੇਮ ਨਾ ਬਣਾਇਆ, ਤੂੰ ਸੰਤੋਖ ਨਾ ਪੈਦਾ ਕੀਤਾ, ਤੂੰ ਨਿਰਮਾਣਤਾ ਨੂੰ ਜਨਮ ਨਾ ਦਿੱਤਾ, ਤੂੰ ਸ਼ਰਮ ਹਯਾ ਤੇ ਗ੍ਰਸਤ ਦੀ ਮਰਿਆਦਾ ਦੀ ਸੀਮਾ ਨੂੰ ਜਨਮ ਨਾ ਦਿੱਤਾ, ਤੂੰ ਦਇਆ ਨੂੰ ਜਨਮ ਨਾ ਦਿੱਤਾ, ਤਾਂ ਕ੍ਰੋਧ ਤੇ ਪੈਦਾ ਹੋਵੇਗਾ, ਹੰਕਾਰ ਤੇ ਖੜਾ ਹੀ ਹੈ ਫਿਰ, ਵਿਅਰਥ ਤੇ ਅਸੀਮ ਵਾਸ਼ਨਾ ਤੇ ਖੜੀ ਹੈ ਫਿਰ, ਫਿਰ ਤੇ ਲੋਭ ਤੇ ਹੈ ਹੀ, ਮੋਹ ਤੇ ਹੈ ਹੀ, ਇਹ ਤੇ ਦੁੱਧ ਫਟ ਜਾਏਗਾ ਅਗਰ ਤੂੰ ਮੱਖਣ ਨਾ ਬਣਾਇਆ, ਘਿਓ ਨਾ ਬਣਾਇਆ, ਇਹ ਖਰਾਬ ਹੋ ਜਾਏਗਾ। ਕ੍ਰੋਧ ਦਾ ਮਤਲਬ ਕੀ ਹੈ? ਸ਼ਕਤੀ ਖਰਾਬ ਹੋ ਗਈ ਇਸ ਦੀ, ਜੋ ਅੰਦਰ ਸ਼ਕਤੀ ਸੀ। ਲੋਭ ਦਾ ਮਤਲਬ ਕੀ ਹੈ? ਹੰਕਾਰ ਦਾ ਮਤਲਬ ਕੀ ਹੈ? ਜਿਸ ਸ਼ਕਤੀ ਨੇ ਅੰਮ੍ਰਿਤ ਬਣਨਾ ਸੀ, ਉਹੀ ਜ਼ਹਿਰ ਬਣ ਗਈ। ਜੋ ਜ਼ਹਿਰ ਹਲਾਹਲ ਹੈ, ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਣੇ ਕੇ। ਅੰਮ੍ਰਿਤ ਵੇਲੇ ਉੱਠ ਕੇ ਜਦ ਕੋਈ ਇਸ ਮਹਾਮੰਤਰ ਦਾ ਜਾਪ ਕਰਦਾ ਹੈ, ਜੋ ਪ੍ਰਮਾਤਮਾ ਦਾ ਨਾਮ ਹੈ ਤੇ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਕਮ ਸੇ ਕਮ 10-15 ਮਿੰਟ, ਘੱਟ ਤੋਂ ਘੱਟ, ਵੱਧ ਤੋਂ ਵੱਧ ਜਿਤਨਾ ਹੋਵੇ, ਵਾਹਿਗੁਰੂ, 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 ਇਸ ਤਰ੍ਹਾਂ ਜ਼ਬਾਨ ਉਚਾਰਨ ਕਰੇ ਤੇ ਕੰਨ ਸੁਣਨ। ਇਸ ਅੰਮ੍ਰਿਤ ਨੇ ਜੀਵਨ ਸ਼ਕਤੀ ਨੂੰ ਅੰਮ੍ਰਿਤਮਈ ਬਣਾ ਦੇਣਾ ਹੈ। ਇਸ ਗੁਰਮੰਤਰ ਨੇ, ਇਸ ਮੰਤਰ ਨੇ ਬਦਲ ਦੇਣਾ ਹੈ ਸਭ ਕੁਝ। ਕਈ ਬੰਦੇ ਦਾਨ ਪੁੰਨ ਕਰਦੇ ਨੇ, ਕਥਾ ਕੀਰਤਨ ਸੁਣਦੇ ਨੇ, ਸੇਵਾ ਕਰਦੇ ਨੇ, ਬਹੁਤ ਕੁਝ ਕਰਦੇ ਨੇ, ਇਹ ਗੁਰਮੰਤਰ ਦਾ ਜਾਪ ਨਹੀਂ ਕਰਦੇ। ਉਹਨਾਂ ਬਾਰੇ ਮੈਂ ਇੰਜ ਕਹਿੰਦਾ ਹੁੰਦਾ, ਜਿਵੇਂ ਕੋਈ ਕਿਸਾਨ ਹਲ ਚਲਾਵੇ, ਸੁਹਾਗਾ ਫੇਰੇ, ਜ਼ਮੀਨ ਦੇ ਚ ਵੱਤਰ ਵੀ ਹੋਵੇ, ਉਹ ਖਾਦ ਵੀ ਪਾਵੇ ਤੇ ਮਚਾਨ ਬਣਾ ਕੇ ਰਖਵਾਲੀ ਕਰਨ ਲੱਗ ਪਵੇ ਉਸ ਜ਼ਮੀਨ ਦੀ। 15-20 ਦਿਨ ਹੋ ਜਾਣ ਤੇ ਕੁਝ ਉੱਗੇ ਨਾ, ਕੁਝ ਜੰਮੇ ਨਾ। ਤੇ ਉਹ ਕਿਸੇ ਸਿਆਣੇ ਨੇ ਬੁਲਾ ਲਿਆਵੇ, ਬਈ ਮਿਹਨਤ ਤੇ ਮੈਂ ਬੜੀ ਕੀਤੀ ਸੀ, ਕੁਝ ਵੀ ਨਹੀਂ ਉਗਿਆ। ਉਹ ਸਿਆਣਾ ਪੁੱਛੇ, ਤੂੰ ਹਲ ਢੰਗ ਨਾਲ ਚਲਾਇਆ ਸੀ, ਧਰਤੀ ਨੂੰ ਕੋਮਲ ਕੀਤਾ ਸੀ? ਕਹਿੰਦਾ, ਹਾਂ, ਮੈਂ ਦੋ ਦਫਾ ਹਲ ਵਾਹਿਆ। ਸੁਹਾਗਾ ਫੇਰਿਆ ਸੀ? ਕਹਿੰਦਾ, ਦੇਖ ਜ਼ਮੀਨ, ਕੋਈ ਰੋੜਾ, ਕੋਈ ਪੱਥਰ ਨਹੀਂ। ਜ਼ਮੀਨ ਦੇ ਚ ਵੱਤਰ ਹੈ ਸੀ? ਕਹਿੰਦਾ, ਮੈਂ ਪਾਣੀ ਦਿੱਤਾ ਹੈ। ਤੂੰ ਖਾਦ ਪਾਈ ਸੀ? ਕਹਿੰਦਾ, ਵਧੀਆ ਖਾਦ ਪਾਈ ਹੈ। ਅੱਛਾ, ਇਹ ਦੱਸ, ਤੂੰ ਬੀਜ ਕਿਹੜਾ ਬੋਇਆ ਹੈ? ਕਹਿੰਦਾ, ਬੀਜ ਤੇ ਆਪਾਂ ਕੋਈ ਨਹੀਂ ਬੋਇਆ।
ਹੁਣ ਕੋਈ ਬੰਦਾ ਕੀਰਤਨ ਸੁਣੇ, ਕਥਾ ਸੁਣੇ, ਦਾਨ ਪੁੰਨ ਕਰੇ, ਲੰਗਰ ਦੀ ਸੇਵਾ ਕਰੇ, ਬਹੁਤ ਕੁਝ ਕਰੇ, ਤੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਨਾ ਜਪੇ, ਇਹ ਇੰਜ ਹੈ, ਇਸ ਨੇ ਹਲ ਵੀ ਚਲਾ ਲਿਆ, ਸੁਹਾਗਾ ਵੀ ਫੇਰ ਦਿੱਤਾ ਹੈ, ਪਾਣੀ ਵੀ ਪਾ ਦਿੱਤਾ ਹੈ, ਖਾਦ ਵੀ ਪਾਈ, ਬੀਜ ਪਾਇਆ ਹੀ ਨਹੀਂ, ਸਭ ਵਿਅਰਥ ਚਲਾ ਜਾਂਦਾ ਹੈ। 15-20 ਮਿੰਟ ਇਹ ਸਵੇਰੇ ਜਪ ਚਾਹੀਦਾ ਹੈ। ਔਰ ਜੋ ਜੋ ਜਪ ਕਰਦਾ ਹੈ, ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਤੋਟ ਨਹੀਂ ਆਉਂਦੀ, ਬਰਕਤਾਂ ਹੀ ਜੋ ਹੈ, ਬਰਕਤਾਂ ਜੋ ਹੈ ਪੈ ਜਾਂਦੀਆਂ ਨੇ। ਇਹ ਐਸਾ ਮਹਾਮੰਤਰ ਹੈ ਕਿ ਜੀਵਨ ਨੂੰ ਅੰਮ੍ਰਿਤਮਈ ਬਣਾ ਦਿੰਦਾ ਹੈ, ਦ੍ਰਿਸ਼ਟੀ ਨੂੰ ਅੰਮ੍ਰਿਤਮਈ ਬਣਾ ਦਿੰਦਾ ਹੈ, ਬੋਲਾਂ ਨੂੰ ਅੰਮ੍ਰਿਤਮਈ ਬਣਾ ਦਿੰਦਾ ਹੈ, ਵਿਵਹਾਰ ਨੂੰ ਅੰਮ੍ਰਿਤਮਈ ਬਣਾ ਦਿੰਦਾ ਹੈ। ਤੇ ਦੁਨੀਆ ਕਹਿੰਦੀ ਹੈ, ਇਹਦਾ ਵਿਵਹਾਰ ਬਹੁਤ ਅੱਛਾ ਹੈ, ਇਸ ਦਾ ਸੁਭਾਅ ਬਹੁਤ ਅੱਛਾ ਹੈ, ਇਹਦੀ ਦ੍ਰਿਸ਼ਟੀ ਅੰਮ੍ਰਿਤਮਈ ਹੈ, ਇਹਦਾ ਜੀਵਨ ਮਹਾਨ ਹੈ। ਤੇ ਇਹ ਮਹਾਨਤਾ ਮਹਾਮੰਤਰ ਦੇ ਜੋ ਹੈ ਜਾਪ ਨਾਲ ਆਉਂਦੀ ਹੈ।